ਹੁਣ ਗੱਲ ਕਰਾਂਗੇ ਜ਼ਿਮਨੀ ਚੋਣਾਂ ਦੇ ਦੌਰਾਨ ਬਰਨਾਲਾ ਤੋਂ ਚੁਣੇ ਗਏ ਕਾਂਗਰਸ ਦੇ ਨਵੇਂ ਵਿਧਾਇਕ ਕੇਵਲ ਸਿੰਘ ਕਾਲਾ ਢਿੱਲੋਂ ਨੇ ਸਹੁੰ ਚੁੱਕੀ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਾਲਾ ਢਿੱਲੋਂ ਨੂੰ ਸਹੁੰ ਚੁਕਵਾਈ। ਇਸ ਮੌਕੇ ਤੇ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਮੌਜੂਦ ਰਹੇ। ਕਾਲਾ ਢਿੱਲੋਂ ਨੇ ਕਿਹਾ ਕਿ ਲੋਕਾਂ ਨੇ ਮੇਰੇ ਤੇ ਭਰੋਸਾ ਜਤਾਇਆ, ਜੋ ਵਾਅਦੇ ਮੈਂ ਕੀਤੇ ਜ਼ਰੂਰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸਿਹਤ ਅਤੇ ਸਿੱਖਿਆ ਨੂੰ ਪਹਿਲ ਦਿੱਤੀ ਜਾਏਗੀ।
ਜਿਹੜੀ ਅੱਜ ਤੁਹਾਨੂੰ ਐਮਐਲਏ ਬਣੇ ਹੋ, ਬਹੁਤ ਮਿਹਨਤ ਕੀਤੀ ਆ, ਬਹੁਤ ਜ਼ੋਰ ਲਾਇਆ ਤੁਸੀਂ, ਤਾਂ ਸਮਝ ਲਓ ਵੀ
ਦੇਖੋ, ਇਹ ਇੱਥੋਂ ਦੇ ਬਰਨਾਲਾ ਹਲਕੇ ਦੇ ਲੋਕਾਂ ਦੀ ਜਿੱਤ ਹੈ, ਉਹਨਾਂ ਦਾ ਪਿਆਰ, ਉਹਨਾਂ ਦਾ ਦਿੱਤਾ ਹੋਇਆ ਫਤਵਾ ਹੈ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਤੇ ਮੈਂ ਤੁਹਾਡੇ ਜਰੀਏ ਉਹਨਾਂ ਲੋਕ ਆਪਣੇ ਜਿਹੜੇ ਉੱਥੋਂ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਭਰੋਸਾ ਵੀ ਦਿਵਾਉਣਾ, ਜੋ ਉਹਨਾਂ ਨੇ ਮੇਰੇ 'ਤੇ ਭਰੋਸਾ ਪ੍ਰਗਟ ਕੀਤਾ, ਮੈਂ ਉਸ ਭਰੋਸੇ ਨੂੰ ਹਮੇਸ਼ਾ ਕੋਸ਼ਿਸ਼ ਹੋਗੀ ਨਾ ਟੁੱਟਣ ਦਾ, ਮੈਂ ਉਹਨਾਂ ਦੇ ਭਰੋਸੇ 'ਤੇ ਖਰਾ ਉਤਰਾਂ।
ਕੀ ਦੇਖਦੇ ਹੋ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਕਾਂਗਰਸ ਪਾਰਟੀ ਵੀ ਕਹਿੰਦੀ ਅਸੀਂ ਗੜ੍ਹ ਦੇ ਵਿੱਚ ਜਿਹੜਾ ਹੈਗਾ ਜਿਹੜੀ ਰਾਜਧਾਨੀ ਸੀਗੀ ਉੱਥੇ ਕਬਜ਼ਾ ਕੀਤਾ।
ਦੇਖੋ, ਮੈਂ ਇੱਥੇ ਸਪੀਕਰ ਸਾਹਿਬ ਵੀ ਕੋਲੇ ਖੜ੍ਹੇ ਆ, ਉਹਨਾਂ ਦੇ ਚੈਂਬਰ 'ਚ ਉਹਨਾਂ ਦੀ ਇਸ ਤਰ੍ਹਾਂ ਦੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਇਹ ਗੱਲਾਂ ਆਪਾਂ ਬਾਹਰ ਕਰਾਂਗੇ।
ਸਪੀਕਰ ਸਾਹਿਬ ਨੇ ਕਿਹਾ ਹੈਗਾ ਕਿ ਤੁਸੀਂ ਜੋ ਮੈਂ ਚਾਹਾਂਗਾ ਕਿ ਜੋ ਬਰਨਾਲੇ ਦੇ ਲੋਕਾਂ ਦੀਆਂ ਇੱਛਾਵਾਂ ਨੇ, ਉਹ ਜੋ ਉਹਨਾਂ ਦੀ ਜ਼ਰੂਰਤਾਂ ਨੇ, ਉਹ ਪੂਰਾ ਕਰਨ ਵਿੱਚ ਮੈਂ ਇਹ ਤੁਹਾਨੂੰ ਥੋੜ੍ਹਾ ਆਸ਼ੀਰਵਾਦ ਦਿੰਦਾ।
ਦੇਖੋ, ਮੇਰੀ ਪੂਰੀ ਹਰ ਕੋਸ਼ਿਸ਼ ਹੋਏਗੀ ਮੈਂ ਉਹਨਾਂ ਲੋਕਾਂ ਨੂੰ ਸਮਰਪਿਤ ਹੋ ਕੇ ਉਹਨਾਂ ਦੀਆਂ ਜੋ ਭਾਵਨਾਵਾਂ ਨੇ ਉਹਨਾਂ ਦਾ ਧਿਆਨ 'ਚ ਰੱਖਦੇ ਹੋਏ ਉਹਨਾਂ ਦੀ ਹਰ ਉਮੀਦ 'ਤੇ ਖਰਾ ਉਤਰਾਂ।
ਤੁਹਾਡੇ ਹਿਸਾਬ ਨਾਲ ਕਿਹੜੀ ਲੱਗਦੀ ਹੈ ਕਿ ਆਪਾਂ ਕਿਹੜੀ ਪਹਿਲੀ ਜਿਹੜੀ ਹੈ ਵੀ ਚਾਹਾਂਗੇ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ, ਆਹ ਸਾਡਾ ਕੰਮ ਕੀਤਾ ਜਿਹੜਾ ਵਾਅਦਾ ਕੀਤਾ ਸੀ?
ਦੇਖੋ, ਉੱਥੇ ਮੈਂ ਸਭ ਤੋਂ ਗੱਡੀ ਜਿਵੇਂ ਹੈਲਥ ਦੀ ਹੈ, ਸਾਡੇ ਇੱਕ ਹਸਪੀਟਲ ਬਣਾਇਆ ਸੀ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਨੇ, ਜੋ ਹੈਲਥ ਮਿਨਿਸਟਰ ਸੀ, ਉਹ ਸਾਡੇ ਹਲਕੇ ਦੇ ਨੇ। ਉਹਨਾਂ ਦੀ ਇੱਛਾ ਸੀ ਮੈਂ ਆਪਣੇ ਹਲਕੇ ਦੇ ਲੋਕਾਂ ਲਈ ਕੁਛ ਕਰਾਂ। ਉਹ ਹਸਪਤਾਲ ਕਿਤੇ ਨਾ ਕਿਤੇ ਸਰਕਾਰ ਦੇ ਆਉਣ ਤੋਂ ਠੰਡੇ ਬਸਤੇ 'ਚ ਪੈ ਗਿਆ। ਮੈਂ ਸਭ ਤੋਂ ਪਹਿਲਾਂ ਜਦੋਂ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ ਜਾਂ ਹੈਲਥ ਮਿਨਿਸਟਰ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ, ਚਾਹੇ ਵਿਧਾਨ ਸਭਾ ਸਪੀਕਰ ਦੇ ਰਾਹੀਂ, ਮੇਰੀ ਇਹ ਸਭ ਤੋਂ ਪਹਿਲੀ ਮੰਗ ਹੋਏਗੀ।
ਆਪਣੇ ਲੋਕਾਂ ਨੂੰ ਕਾ ਸੰਦੇਸ਼ ਆ, ਤੁਸੀਂ ਪ੍ਰੋਪਰ ਤੌਰ ਤੇ ਜਿਹੜੇ ਨੇ ਐਮਐਲਏ ਬਣ ਗਏ ਹੋ, ਸਹੁੰ ਚੁੱਕੇ ਹੋ?
ਮੈਂ ਤਾਂ ਲੋਕਾਂ ਨੂੰ ਇਸ ਗੱਲ ਲਈ ਪਹਿਲਾਂ ਵੀ ਕਿਹਾ ਵੀ ਮੈਂ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਤੇ ਅੱਜ ਉਹਨਾਂ ਲੋਕਾਂ ਦੀ ਬਦੌਲਤ ਮੈਂ ਇੱਥੇ ਅੱਜ ਤੁਹਾਡੇ ਸਾਹਮਣੇ ਇੱਕ ਐਮਐਲਏ ਵਜੋਂ ਬੋਲ ਰਿਹਾ। ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ।
ਬਿਲਕੁਲ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਾਂਗਾ ਤੇ ਖਰਾ ਉਤਰਾਂਗਾ, ਜੋ ਵਾਅਦੇ ਕੀਤੇ ਨੇ ਉਹਨਾਂ ਪਰ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਹਸਪਤਾਲ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਹਸਪਤਾਲ ਹੈ ਉਹ ਸਭ ਤੋਂ ਪਹਿਲਾਂ ਜਿਹੜਾ ਸਰਕਾਰੀ ਹਸਪਤਾਲ ਆਪਾਂ ਉੱਥੇ ਬਣਾਇਆ ਜਾਣਾ, ਉਹਦੀ ਗੱਲ ਉਹ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਸ਼ਵਨੀ ਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।
ਮੈਂ ਸ਼ੁਭਕਾਮਨਾਵਾਂ ਦਿੰਦਾ ਕਾਲਾ ਢਿੱਲੋਂ ਜੀ ਨੂੰ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਜਿਨ੍ਹਾਂ ਆਸਾਂ ਨਾਲ ਬਰਨਾਲਾ ਦੇ ਲੋਕਾਂ ਨੇ ਕਾਲਾ ਢਿੱਲੋਂ ਜੀ ਨੂੰ ਮਤ ਦਾਨ ਕਰਕੇ ਇੱਥੇ ਭੇਜਿਆ, ਉਹਨਾਂ ਆਸਾਂ ਤੇ ਗੁਰੂ ਸਾਹਿਬ ਇਹਨਾਂ ਨੂੰ ਪੂਰੇ ਕਰਨ।
ਬਰਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਵੱਲੋਂ ਢਿੱਲੋਂ ਵੱਲੋਂ ਜਿਹੜੀ ਹੈਗੀ ਅੱਜ ਵਿਧਾਨ ਸਭਾ ਜਾ ਕੇ ਜਿਹੜੀ ਸਹੁੰ ਚੁੱਕੀ ਗਈ ਹੈ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਨਾਲ ਆਏ ਨੇ, ਬੱਚੇ ਸਾਡੇ ਨਾਲ ਨੇ, ਦੋਨੋਂ ਉਹਨਾਂ ਦੇ ਬੇਟੇ ਨੇ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਜੀ ਅਰੁਣ ਪ੍ਰਤਾਪ ਸਿੰਘ ਹੈ।
ਅਰੁਣ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਪਿਤਾ ਜੀ ਜਿਹੜੇ ਨੇ ਪਹਿਲਾਂ ਪ੍ਰਧਾਨ ਸੀਗੇ ਜ਼ਿਲ੍ਹੇ ਦੇ, ਹੁਣ ਐਮਐਲਏ ਬਣ ਗਏ?
ਦੇਖੋ ਜੀ, ਬਹੁਤ ਖੁਸ਼ੀ ਹੈ, ਜਿੰਨਾ ਗੁਰੂ ਮਹਾਰਾਜ ਦਾ ਧੰਨਵਾਦ ਕਰ ਲਈਏ ਉਨਾ ਘੱਟ ਹੈ ਤੇ ਬਰਨਾਲੇ ਹਲਕੇ ਦੇ ਲੋਕਾਂ ਦਾ ਵੀ ਦੇਣਾ ਨਹੀਂ ਦੇ ਸਕਦਾ, ਜਿਨ੍ਹਾਂ ਨੇ ਇੰਨਾ ਸਖਤ ਮੁਕਾਬਲਾ ਸਰਕਾਰ ਦੇ ਐਡੇ ਪ੍ਰੈਸ਼ਰ ਹੋਣ ਦੇ ਬਾਵਜੂਦ ਸਾਨੂੰ ਵਿਧਾਨ ਸਭਾ ਦੀਆਂ ਪੌੜੀਆਂ ਚਾੜ੍ਹਿਆ ਅੱਜ।
ਤੇ ਕਿਸ ਤਰ੍ਹਾਂ ਲੱਗਦਾ ਵੀ ਆਪਾਂ ਨੇ ਵਾਅਦੇ ਕੀਤੇ ਨੇ, ਤੁਸੀਂ ਵੀ ਇਲੈਕਸ਼ਨ 'ਚ ਘੁੰਮਦੇ ਰਹੇ ਹੋਗੇ ਹੋ ਤੇ ਵਾਅਦੇ ਪੂਰੇ ਹੋਣਗੇ ਹੁਣ?
ਹਾਂਜੀ, ਅਸੀਂ ਆਪਦੇ ਲੋਕਾਂ ਨਾਲ ਦਿਨ ਰਾਤ ਖੜ੍ਹਨ ਦਾ ਵਾਅਦਾ ਕੀਤਾ ਹੈ, ਕਰਪਸ਼ਨ ਫਰੀ ਬਰਨਾਲਾ ਦੀ ਗੱਲ ਕੀਤੀ ਹੈ, ਆਪਣੇ ਕਿਸਾਨਾਂ ਨਾਲ ਜੋ ਲੁੱਟਾਂ ਖੋਹਾਂ ਇੱਥੇ ਦਿਨ ਦਿਹਾੜੇ ਬਰਨਾਲੇ 'ਚ ਹੋ ਰਹੀਆਂ, ਉਹ ਲਾਅ ਐਂਡ ਆਰਡਰ ਨੂੰ ਅਸੀਂ ਕਿਸ ਹੱਦ ਤੱਕ ਆਪਣੇ ਅਫਸਰਾਂ ਨਾਲ ਗੱਲਬਾਤ ਕਰਕੇ ਸਹੀ ਕਰ ਸਕਦੇ ਹਾਂ, ਅਸੀਂ ਉਹ ਵਾਅਦੇ ਪੂਰੇ ਕਰਾਂਗੇ ਜੀ।
ਰਾਜਾ ਵੜਿੰਗ ਨੇ ਕਿਹਾ ਅਸੀਂ ਜਿਹੜੀ ਆਮ ਆਦਮੀ ਪਾਰਟੀ ਰਾਜਧਾਨੀ ਜਿੱਤ ਲਈ।
ਬਿਲਕੁਲ ਜਿੱਤ ਲਈ ਜੀ, ਠੀਕ ਕਹਿ ਰਹੇ ਨੇ। ਗੜ੍ਹ ਸੀਗਾ ਬਰਨਾਲਾ ਆਮ ਆਦਮੀ ਪਾਰਟੀ ਦਾ ਤੇ ਅੱਜ ਉਹ ਤੋੜਤਾ ਬਰਨਾਲੇ ਦੇ ਲੋਕਾਂ ਨੇ।
ਤੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਬੇਟੀ ਵੀ ਸਾਡੇ ਨਾਲ ਹੈ। ਕੀ ਨਾਮ ਬੇਟਾ?
ਗੁਰਵੀਨ ਕੌਰ।
ਕੁਲਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ?
ਅੱਜ ਖੁਸ਼ੀ ਦਾ ਮੌਕਾ ਹੈ, ਸਭ ਲਈ ਖੁਸ਼ੀ ਦਾ ਮੌਕਾ ਹੈ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ ਉਹਨਾਂ ਲਈ ਵੀ ਖੁਸ਼ੀ ਦਾ ਮੌਕਾ ਹੈ ਤੇ ਵਧੀਆ ਲੱਗ ਰਿਹਾ।
ਤੇ ਇਲੈਕਸ਼ਨ ਤੁਸੀਂ ਨਾਲ ਜਾਂਦੇ ਹੋਣੇ ਆ,
ਹਾਂਜੀ, ਮੈਂ ਕੈਂਪੇਨਿੰਗ ਕੀਤੀ ਹੈ। ਹਾਂਜੀ।
ਤੇ ਲੇਡੀਜ਼ ਦੀ ਡਿਮਾਂਡ, ਯੂਥ ਦੀ ਡਿਮਾਂਡ ਕਿਆ ਸੀਗੀ?
ਉਹਨਾਂ ਦੀਆਂ ਡਿਮਾਂਡਾਂ ਬਹੁਤੀਆਂ ਵੱਡੀਆਂ ਨਹੀਂ ਹੈ, ਪਰ ਜੋ ਲੋੜਵੰਦ ਡਿਮਾਂਡ ਹੈ, ਕਿਸੇ ਦੀ ਸੜਕ ਨਹੀਂ ਬਣੀ, ਕਿਤੇ ਪਾਣੀ ਨਹੀਂ ਆਉਂਦਾ, ਕਿਤੇ ਹੈ ਨਾ ਸਪਲਾਈ ਨਹੀਂ ਹੈਗੀ ਇਲੈਕਟ੍ਰੀਸਿਟੀ ਦੀ, ਤਾਂ ਉਹਨਾਂ ਦੀਆਂ ਛੋਟੀਆਂ ਮੋਟੀਆਂ ਡਿਮਾਂਡ ਹੈ, ਉਹੀ ਡਿਮਾਂਡ ਹੈ, ਹੋਰ ਕੋਈ ਵੱਡੀ ਡਿਮਾਂਡ ਨਹੀਂ ਹੈ, ਤੇ ਜੋ ਜਾਇਜ਼ ਡਿਮਾਂਡ ਹੈ ਉਹਨਾਂ ਦੀਆਂ।
ਹਸਪੀਟਲ ਦੀ ਗੱਲ ਕਰਦੇ ਸਾਰਿਆਂ ਨੇ ਵੀ ਹਸਪੀਟਲ ਬਣਨਾ ਚਾਹੀਦਾ।
ਹਸਪੀਟਲ ਬਿਲਕੁਲ ਜੀ, ਹੁਣ ਜਿਵੇਂ ਸਾਡੀ ਫੈਮਿਲੀ 'ਚ ਆਪ ਦੋ ਇੰਸੀਡੈਂਟ ਹੋਇਆ, ਮੇਰੇ ਫਾਦਰ ਦੀ ਡੈਥ ਹੋਈ ਹੈ ਤੇ ਜਿਹੜੇ ਮੇਰੇ ਨਾਨੀ ਹੈ, ਮੇਰੇ ਤਾਇਆ ਜੀ ਉਹਨਾਂ ਦੀ, ਕਿਉਂਕਿ ਹਸਪੀਟਲ ਨਹੀਂ ਸੀ ਇੱਥੇ, ਵੈਂਟੀਲੇਟਰਸ ਨਹੀਂ ਹੈ, ਤਾਂ ਇਹ ਬਹੁਤ ਵੱਡੀ ਕਮੀ ਹੈ ਕਿ ਮਤਲਬ ਆਪਦਿਆਂ ਨੂੰ ਖੋਣਾ, ਸਾਨੂੰ ਪਤਾ ਹੈ ਕਿ ਕਿੰਨਾ ਉਹ ਹੈਗਾ ਹੈ, ਤਾਂ ਇੱਕ ਹਸਪੀਟਲ ਬਹੁਤ ਜ਼ਰੂਰੀ ਹੈ।
ਐਜੂਕੇਸ਼ਨ ਦਾ ਕਿਆ ਦੇਖਦੇ ਹੋ?
ਐਜੂਕੇਸ਼ਨ ਵੀ, ਅਗਰ ਐਜੂਕੇਟਿਡ ਬੱਚੇ ਹੋਣਗੇ, ਜਿਵੇਂ ਉਹਨਾਂ ਨੇ ਮੈਨੂੰ ਪਹਿਲਾਂ ਵੀ ਪੁੱਛਿਆ ਸੀ ਨਸ਼ਿਆਂ 'ਤੇ, ਮੈਂ ਕਿਹਾ ਅਗਰ ਕੁਛ ਕੰਮ ਲੱਗਣਗੇ ਆਪ ਹੀ ਸਿੱਧੇ ਰਾਹ ਜਾਣਗੇ। ਹੁਣ ਨਸ਼ਿਆਂ 'ਤੇ ਵਿਹਲਾ ਬੰਦਾ ਦਿਮਾਗ ਖਰਾਬ ਹੁੰਦਾ, ਨਸ਼ਿਆਂ 'ਤੇ ਲੱਗ ਜਾਂਦਾ, ਤਾਂ ਅਗਰ ਐਜੂਕੇਟਿਡ ਹੋਣਗੇ ਤਾਂ ਬੰਦੇ ਨੂੰ ਪਤਾ ਹੋਵੇ ਮੇਰੇ ਲਈ ਸਹੀ ਹੈ, ਮੇਰੇ ਲਈ ਗਲਤ ਹੈ।
ਬਿਲਕੁਲ, ਜੋ ਵਾਅਦੇ ਕੀਤੇ ਆ ਉਹ ਪੂਰਾ ਕਰਨ ਦੀ ਜਿਹੜੀ ਗੱਲ ਹੈ ਉਹ ਬੱਚੇ ਵੀ ਕਰ ਰਹੇ, ਕਿਉਂਕਿ ਇਲੈਕਸ਼ਨ 'ਚ ਇਹ ਵੀ ਨਾਲ ਘੁੰਮਦੇ ਰਹੇ ਸੀ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ ਵਿਧਾਨ ਸਭਾ।